ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ, ਜੇਲ੍ਹਾਂ ਦਾ ਡਰ ਦੇ ਕੇ ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ, ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ। ਖਾਲਸੇ ਦੇ ਵਾਰਸ ਹੋ ਤੁਸੀਂ, ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ, ਤੁਹਾਡਾ ਹੱਕ ਆ ਇਸ ਧਰਤੀ, ਤੁਹਾਡੇ ਗੁਰੂਆਂ ਪੀਰਾਂ ਨੇ, ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ। ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ। ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਆ, ਆਪਣੀ ਹੋਂਦ ਨੂੰ ਬਚਾਉਣਾ ਚਾਹੁੰਦੇ ਆ, ਆਪਣੇ ਪਾਣੀ ਨੂੰ ਬਚਾਉਣਾ ਚਾਹੁੰਦੇ ਆ। ਇਸ ਕਰਕੇ ਪਹਿਲਾਂ ਸਾਨੂੰ ਆਪਣੀ ਜਵਾਨੀ ਨੂੰ ਬਚਾਉਣਾ, ਜਵਾਨੀ ਤੋਂ ਬਾਅਦ ਕਿਸਾਨੀ ਨੂੰ ਬਚਾਉਣਾ, ਇਹ ਵੀ ਸਾਡਾ ਸਾਰਿਆਂ ਦਾ ਫਰਜ਼ ਆ। ਜੋ ਇਹ ਸਰਕਾਰਾਂ ਜ਼ੁਲਮ ਤਸ਼ੱਦਦ ਕਰ ਰਹੀਆਂ, ਨਸ਼ਿਆਂ ਦੇ ਨਾਂ ਤੇ ਵੀ ਡਰਾਮਾ ਕੀਤਾ ਜਾ ਰਿਹਾ, ਨਸ਼ੇ ਦਿਨ ਬ ਦਿਨ ਵਧਾਏ ਜਾ ਰਹੇ ਆ ਕਿ ਸਾਡੀ ਨੌਜਵਾਨੀ ਕਿਸੇ ਕੰਮ ਦੀ ਨਾ ਰਵੇ। ਸਰਕਾਰਾਂ ਸਾਨੂੰ ਆਪਸ ਵਿੱਚ ਵੰਡ ਕੇ, ਭਰਾ ਮਾਰੂ ਜੰਗ ਕਰਵਾ ਕੇ ਸਾਨੂੰ ਆਪਸ ਵਿੱਚ ਉਲਝਾਉਣਾ ਚਾਹੁੰਦੀਆਂ। ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਕਿਸਾਨਾਂ ਦੇ ਸਿਰ ਤੇ ਬਹੁਤ ਵੱਡਾ ਕਰਜ਼ਾ ਚੜ੍ਹ ਰਿਹਾ, ਸਾਨੂੰ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ। ਸਰਕਾਰਾਂ ਨੇ ਵਾਅਦੇ ਕਰਕੇ ਆਈਆਂ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੇ ਇਨਸਾਫ ਦੇਵਾਂਗੇ, 24 ਘੰਟਿਆਂ 'ਚ ਦੇਵਾਂਗੇ, ਪਰ ਆ ਦੇਖੋ ਕਿ ਆ 3.5 ਸਾਲ ਹੋਣ ਦਾ ਸਮਾਂ ਆ ਚੱਲਿਆ ਤੇ ਅਜੇ ਤੱਕ ਦਿਨ ਬ ਦਿਨ ਬੇਅਦਬੀਆਂ ਕਰਵਾਈਆਂ ਜਾ ਰਹੀਆਂ, ਉਹਨੂੰ ਰੋਕਿਆ ਨਹੀਂ ਜਾ ਰਿਹਾ। ਇਹ ਵਾਤਾਵਰਨ ਨੂੰ ਖਰਾਬ ਕਰਦਾ ਸੀ, ਕੋਈ ਗਲਤ ਪਾਣੀ ਧਰਤੀ 'ਚ ਪਾਉਂਦਾ ਸੀ ਜਾਂ ਫੈਕਟਰੀ ਤੋਂ ਬਾਹਰ ਛੱਡਦਾ ਸੀ, ਉਹਨੂੰ ਸਜ਼ਾ ਦਾ ਕੋਈ ਪ੍ਰਾਵਧਾਨ ਸੀ। ਹੁਣ ਉਹ ਵੀ ਖਤਮ ਕੀਤਾ ਜਾ ਰਿਹਾ ਕਿ ਜੋ ਮਰਜ਼ੀ ਪੰਜਾਬ ਦੀ ਧਰਤੀ ਤੇ ਤੁਸੀਂ ਜੋ ਮਰਜ਼ੀ ਜ਼ਹਿਰ ਘੋਲੀ ਜਾਓ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੋ ਸਕਦਾ। ਇਹ ਦਿੱਲੀ ਦੇ ਮਾਡਲ ਦੀ ਬੜੀ ਦੁਹਾਈ ਪਾਉਂਦੇ ਸੀ, ਹੁਣ ਦਿੱਲੀ ਚੋਂ ਫੇਲ ਹੋ ਗਏ ਆ ਤੇ ਹੁਣ ਜਿਹੜੇ ਦਿੱਲੀ ਦੇ ਨਕਾਰੇ ਹੋਏ ਲੋਕ ਆ, ਜਿਹੜੇ ਕਰਪਸ਼ਨ ਚ ਅੰਦਰ ਰਹਿ ਕੇ ਆਏ ਆ, ਉਹ ਇੱਥੇ ਪੰਜਾਬ 'ਚ ਲਿਆ ਕੇ ਉਹਨਾਂ ਨੂੰ ਸੁੱਖ ਸਹੂਲਤਾਂ, ਉਹਨਾਂ ਕੋਲ ਨੀਂਹ ਪੱਥਰ ਰਖਾਏ ਜਾ ਰਹੇ ਆ। ਕਿੱਡੀ ਸ਼ਰਮ ਵਾਲੀ ਗੱਲ ਆ। ਸਾਡੇ ਬੰਦੀ ਸਿੰਘਾਂ ਦੀ ਜੋ ਰਿਹਾਈ ਦਵਿੰਦਰ ਸਿੰਘ ਭੁੱਲਰ ਦੀ, ਦਵਿੰਦਰਪਾਲ ਭੁੱਲਰ ਦੀ ਸੀ, ਉਹ ਵੀ ਇਹਨਾਂ ਨੇ ਉਹ ਆਪਣੀ ਸਰਕਾਰ ਹੁੰਦਿਆਂ ਕਦੀ ਉਹਦੇ ਪਾਲੇ 'ਚ ਉਹਦਾ ਹੱਕ ਬਣਦਾ, ਕਦੀ ਉਹਦਾ ਕਰਕੇ ਉਹਨੂੰ ਵੀ ਨਹੀਂ ਛੱਡਿਆ। ਇਹ ਸਾਰੀਆਂ ਚੀਜ਼ਾਂ ਸਾਨੂੰ ਇਨਸਾਫ ਤਾਂ ਹੀ ਮਿਲਣਾ ਜਦੋਂ ਅਸੀਂ ਸਾਰੇ ਜਣੇ ਆਪ ਉੱਠ ਖੜਾਂਗੇ, ਆਪ ਇਸ ਧਰਤੀ ਦੇ ਵਾਰਸ ਬਣਾਂਗੇ। ਆਪਣੇ ਆਪ ਨੂੰ ਵਾਰਸ ਹੋਣ ਦਾ ਹੁਣ ਦਾਅਵਾ ਕਰ ਰਹੇ ਆ, ਉਹਨਾਂ ਨੂੰ ਆਪਾਂ ਬੜਾ ਸਮਾਂ ਵਾਰਸ ਬਣਾ ਕੇ ਉਹਨਾਂ ਨੂੰ ਆਪਾਂ ਸਮਾਂ ਦੇ ਕੇ ਵੇਖ ਲਿਆ। ਉਹਨਾਂ ਵੀ ਸਾਡੇ ਜੜ੍ਹਾਂ 'ਚ ਤੇਲ ਦਿੱਤਾ, ਉਹਨਾਂ ਨੇ ਸਾਡੀਆਂ ਸੰਸਥਾਵਾਂ ਦਾ ਘਾਣ ਕੀਤਾ। ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਇਕੱਤਰ ਹੋਈ ਸਾਧ ਸੰਗਤ ਜੀਓ, ਪਹਿਲਾਂ ਤੇ ਤੁਹਾਨੂੰ ਖਾਲਸਾ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵੀ ਆ ਕਿ ਤੁਸੀਂ ਬੜੇ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਤੇ ਹਰਿਆਣੇ ਤੋਂ, ਰਾਜਸਥਾਨ ਤੋਂ ਵੀ ਇੱਥੇ ਪਹੁੰਚੇ ਹੋਏ ਹੋ।
ਤੇ ਅੱਜ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਖਾਲਸੇ ਸਜਾਇਆ ਸੀ, ਆਪਣਾ ਸਰਬੰਸ ਵਾਰ ਕੇ ਜਿਹੜੇ ਖਾਲਸੇ ਬਣੇ ਸੀ ਉਹਨਾਂ ਦਾ ਸਿਰ ਲੈ ਕੇ, ਪ੍ਰਣ ਲੈ ਕੇ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਤੁਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ।" ਇਹ ਗੁਰੂ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਖਾਲਸਾ ਹੋਂਦ ਚ ਆਇਆ। ਖਾਲਸੇ ਦਾ ਕੰਮ ਹੀ ਸੀ ਕਿ ਮਜ਼ਲੂਮਾਂ ਨੂੰ ਇਨਸਾਫ ਦਿਵਾਉਣਾ, ਜ਼ੁਲਮ ਦੇ ਖਿਲਾਫ ਲੜਨਾ, ਤੇ ਉਹਨਾਂ ਦੇ ਖਾਲਸੇ ਨੇ ਅੱਜ ਤੱਕ ਜ਼ੁਲਮ ਨਹੀਂ ਸਹਿਣ, ਜ਼ੁਲਮ ਬਹੁਤ ਉਹਦੇ ਤੇ ਹੋਇਆ, ਪਰ ਉਹ ਜ਼ੁਲਮ ਦੇ ਅੱਗੇ ਝੁਕਿਆ ਨਹੀਂ। ਉਹਨਾਂ ਹਮੇਸ਼ਾ ਜ਼ੁਲਮ ਦੇ ਅੱਗੇ ਛਾਤੀ ਡਾਹ ਕੇ, ਗੋਲੀਆਂ ਖਾ ਕੇ, ਫਾਂਸੀਆਂ ਤੇ ਚੜ੍ਹ ਕੇ, ਤਲਵਾਰਾਂ ਦੇ ਘਾਅ ਖਾ ਕੇ, ਇਹ ਜੋ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਜੇਲ੍ਹਾਂ 'ਚ ਸਵਾ ਸਵਾ ਮਣ ਦੇ ਪੀਸਣੇ ਪੀਸੇ, ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਤੇ ਪਵਾ ਲਏ, ਪਰ ਈਨ ਨਹੀਂ ਮੰਨੀ। ਇਹ ਖਾਲਸੇ ਦੀ ਇੱਕ ਵਿਲੱਖਣਤਾ ਹੈ। ਇਹ ਇਸੇ ਕਰਕੇ ਜੇ ਮੇਰੇ ਖਿਆਲ ਹੈ ਕਿ ਅੱਜ ਜੇ ਸਾਡੇ ਹਾਲਾਤ ਕੁਝ ਚੰਗੇ ਨਹੀਂ ਗੇ, ਤੇ ਉਹ ਇਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ, ਖਾਲਸੇ ਦੇ ਅਸੂਲ, ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਉਹ ਤੇ ਖਰੇ ਨਹੀਂ ਉਤਰ ਰਹੇ। "ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ", ਗੁਰੂ ਦਾ ਇੱਕ ਵਾਕ ਸੀਗਾ। ਤੇ ਪਰ ਅਸੀਂ ਮੇਰਾ ਖਿਆਲ ਨਿਆਰੇ ਨਾ ਰਹੇ, ਤਾਂ ਕਰਕੇ ਸਾਡੇ ਆਹ ਖੁਆਰੀ ਸਾਡੇ ਪੱਲੇ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਗੁਰੂ ਤੋਂ, ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ ਆ, ਉਹਨਾਂ ਤੇ ਚੱਲਣ ਦਾ ਪ੍ਰਣ ਕਰੀਏ, ਉਸ ਰਹਿਤ ਮਰਿਆਦਾ ਨੂੰ ਅਪਣਾਈਏ, ਗੁਰੂ ਦਾ ਅੰਮ੍ਰਿਤ ਪਾਨ ਕਰੀਏ, ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਲਈ, ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇਹ ਆ, ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ। ਇਸ ਕਰਕੇ ਨਸ਼ੇ ਨੂੰ ਪਛਾਣੀਏ। ਨਸ਼ਾ ਗੁਰੂ ਦੇ ਨਾਮ ਦਾ, ਚੰਗੇ ਕਰਮਾਂ ਦਾ, ਚੰਗੀ ਕਿਰਤ ਦਾ, ਚੰਗੇ ਰਾਜ ਭਾਗ ਦੇ ਲਈ ਲਿਆਉਣ ਲਈ ਲੜਾਈ ਕਰਨ ਦਾ, ਉਹੋ ਜਿਹੀਆਂ ਚੀਜ਼ਾਂ ਆਪਾਂ ਇਹ ਆਪਣੇ ਜ਼ਿੰਦਗੀ 'ਚ ਲਿਆਈਏ, ਨਾ ਕਿ ਜੋ ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ, ਜੇਲ੍ਹਾਂ ਦਾ ਡਰ ਦੇ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਖਾਲਸਾ ਮਿਸ਼ਨ ਤੋਂ, ਜੋ ਖਾਲਸਾ ਪੰਥ ਦਾ ਮੁੱਢਲਾ ਫਰਜ਼ ਹੈ, ਉਹ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ, ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ। ਇਸੇ ਕਰਕੇ ਆਪਾਂ ਇਸ ਪਾਰਟੀ ਦਾ ਨਾਮ ਹੀ ਅਕਾਲੀ ਦਲ ਵਾਰਸ ਪੰਜਾਬ ਦੇ। ਤੁਸੀਂ ਪੰਜਾਬ ਦੇ ਵਾਰਸ ਹੋ, ਤੁਸੀਂ ਖਾਲਸੇ ਦੇ ਵਾਰਸ ਹੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ। ਤੁਹਾਡਾ ਹੱਕ ਆ ਇਸ ਧਰਤੀ, ਤੁਹਾਡੇ ਗੁਰੂਆਂ ਪੀਰਾਂ ਨੇ, ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਿਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ। ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ, ਤੁਸੀਂ ਪੰਜਾਬ ਦੇ ਵਾਰਸ ਹੋ। ਇਸ ਕਰਕੇ ਤੁਸੀਂ ਵੀ ਹੁਣ ਇਸ ਧਰਤੀ ਨੂੰ ਜੋ ਵਿਰਾਸਤ 'ਚ ਸਾਨੂੰ ਮਿਲਿਆ, ਬਹੁਤ ਕੁਝ ਸਾਨੂੰ ਬਰਬਾਦ ਕਰਕੇ ਮਿਲਿਆ, ਪਰ ਇਹਨੂੰ ਚੰਗਾ ਕਰਨ ਦਾ, ਇਹਨੂੰ ਦੁਬਾਰਾ ਉਸ ਆਨ ਸ਼ਾਨ ਤੇ, ਖਾਲਸੇ ਦੀ ਆਨ ਸ਼ਾਨ ਤੇ ਪਹੁੰਚਾਉਣ ਦਾ ਕੰਮ ਸਾਡਾ ਸਾਰਿਆਂ ਦਾ ਆਪਣਾ। ਕਿਉਂ ਖਾਲਸਾ ਜਦੋਂ ਸਾਜਿਆ ਗਿਆ ਸੀ, ਗੁਰੂ ਮਹਾਰਾਜ ਨੇ ਜਾਤ ਪਾਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮੁਕਤ ਕੀਤਾ ਸੀ, ਵਹਿਮਾਂ ਭਰਮਾਂ ਤੋਂ। ਪਰ ਅੱਜ ਵੀ ਮੇਰਾ ਖਿਆਲ ਆ ਕਿ ਹਾਲਾਤ ਆ ਇਹੋ ਜਿਹੇ ਆ ਕਿ ਅਸੀਂ ਬੇਸ਼ੱਕ ਆਪਣੇ ਆਪ ਨੂੰ ਖਾਲਸਾ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅੱਜ ਵੀ ਅਸੀਂ ਜਾਤ ਪਾਤ, ਹੋਰ ਊਚ ਨੀਚ, ਵਹਿਮ ਭਰਮ ਮੰਨੀ ਜਾ ਰਹੇ ਹਾਂ। ਇਹ ਵੀ ਸਾਡੀ ਜਿਹੜੀ ਆ ਬਹੁਤ ਵੱਡੀ ਇੱਕ ਆਰਥਿਕ ਲੁੱਟ ਵੀ ਆ, ਸਮਾਜਿਕ ਤੌਰ ਤੇ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਕੁਝ ਇਹੋ ਜਿਹਾ ਗਲਤ ਹੋ ਜਾਂਦਾ ਜਦੋਂ ਕਈ ਅੰਧ ਵਿਸ਼ਵਾਸ, ਕਈਆਂ ਬਾਬਿਆਂ ਨੂੰ ਇਹ ਆਪਣਾ ਗੁਰੂ ਤੋਂ ਵੀ ਵੱਡਾ ਸਮਝਣ ਲੱਗ ਪੈਂਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਅੱਜ ਪਵਿੱਤਰ ਦਿਹਾੜੇ ਤੇ ਪ੍ਰਣ ਕਰਨ ਦੀ ਲੋੜ ਆ ਕਿ ਅਸੀਂ ਅੱਜ ਤੋਂ ਵਹਿਮਾਂ ਭਰਮਾਂ 'ਚ ਵੀ ਨਹੀਂ ਪਵਾਂਗੇ, ਅਸੀਂ ਊਚ ਨੀਚ ਵੀ ਨਹੀਂ ਮੰਨਾਂਗੇ, ਅਸੀਂ ਜਾਤ ਪਾਤ ਤੋਂ ਰਹਿਤ ਹੋ ਕੇ ਜੋ ਖਾਲਸੇ ਦਾ ਮਿਸ਼ਨ ਆ, ਮਾਨਵ ਜਾਤੀ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਉਹ ਤੇ ਪਹਿਰਾ ਦਿਆਂਗੇ, ਉਹਨੂੰ ਅਸੀਂ ਆਪਣੇ ਜੀਵਨ 'ਚ ਲਾਗੂ ਕਰਾਂਗੇ। ਅਸੀਂ ਜੋ ਸਾਡੇ ਸਮਾਜ 'ਚ ਸਾਡੇ ਗੁਰੂ ਮਹਾਰਾਜ ਨੇ ਤੇ ਦਲਿਤ ਕੋਈ ਸ਼ਬਦ ਹੀ ਨਹੀਂ ਗਾ, ਉਹਨੇ ਸਾਰਿਆਂ ਨੂੰ ਆਪਣੇ ਪੁੱਤਰ ਬਣਾਇਆ। ਤੇ ਪਰ ਅੱਜ ਜੋ ਸਾਡੇ ਸਮਾਜ ਦੇ ਉੱਪਰ ਇਹ ਵੀ ਚੀਜ਼ਾਂ ਬਹੁਤ ਵੱਡਾ ਕਲੰਕ ਆ, ਇਹ ਨਸ਼ਾ ਵੱਡਾ ਕਲੰਕ ਆ, ਇਹਨੂੰ ਆਪਾਂ ਇਸ ਧਰਤੀ ਤੋਂ ਪੁੱਟ ਕੇ, ਇਹ ਜਿਹੜੀਆਂ ਜੜ੍ਹਾਂ ਪੁੱਟੀਏ ਨਸ਼ੇ ਦੀਆਂ, ਜਾਤ ਪਾਤ ਦੀਆਂ, ਊਚ ਨੀਚ ਦੀਆਂ, ਵਹਿਮਾਂ ਭਰਮਾਂ ਦੀਆਂ, ਇਹ ਸਾਡੇ ਲਈ ਬਹੁਤ ਵੱਡਾ ਜ਼ਰੂਰੀ ਆ ਜੇ ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ, ਆਪਣੀ ਹੋਂਦ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੇ ਪਾਣੀ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਪਹਿਲਾਂ ਸਾਨੂੰ ਆਪਣੀ ਜਵਾਨੀ ਨੂੰ ਬਚਾਉਣਾ, ਜਵਾਨੀ ਤੋਂ ਬਾਅਦ ਕਿਸਾਨੀ ਨੂੰ ਬਚਾਉਣਾ, ਇਹ ਵੀ ਸਾਡਾ ਸਾਰਿਆਂ ਦਾ ਫਰਜ਼ ਆ। ਇਸ ਕਰਕੇ ਜੋ ਇਹ ਸਰਕਾਰਾਂ ਜ਼ੁਲਮ ਤਸ਼ੱਦਦ ਕਰ ਰਹੀਆਂ, ਨਸ਼ਿਆਂ ਦੇ ਨਾਂ ਤੇ ਵੀ ਡਰਾਮਾ ਕੀਤਾ ਜਾ ਰਿਹਾ, ਨਸ਼ੇ ਦਿਨ ਬ ਦਿਨ ਵਧਾਏ ਜਾ ਰਹੇ ਆ ਕਿ ਸਾਡੀ ਨੌਜਵਾਨੀ ਕਿਸੇ ਕੰਮ ਦੀ ਨਾ ਰਵੇ, ਉਹਨੂੰ ਨਸ਼ਿਆਂ 'ਚ ਨਸ਼ੇ ਦੇ ਦੇ ਕੇ ਉਹਨੂੰ ਮਾਰ ਦਈਏ, ਉਹਨਾਂ ਦਾ ਘਰ ਪਰਿਵਾਰ ਤਬਾਹ ਕਰ ਦਈਏ। ਉਹ ਇਹ ਸਾਰਾ ਕੁਝ ਸਾਡੇ ਨਾਲ ਹੋ ਰਿਹਾ। ਸਮਝੋ ਜਿਹੜੇ ਘਰ 'ਚ ਵੀ ਕਿੰਨੇ ਨੌਜਵਾਨ ਸਾਡੇ ਘਰ ਖਾਲੀ ਹੋ ਗਏ, ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ ਆ। ਉਹਨਾਂ ਆਪਣੇ ਨਸ਼ਾ ਕਰਦਿਆਂ ਕਰਦਿਆਂ ਆਪਣੇ ਘਰ ਦਾ ਸਾਰਾ ਕੁਝ ਵੇਚ ਦਿੱਤਾ, ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ, ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ। ਇਸ ਕਰਕੇ ਇਸ ਨਸ਼ੇ ਨੂੰ, ਨਸ਼ਾ ਸਾਡੇ ਵਾਸਤੇ ਇੱਕ ਵੱਡਾ ਵੱਡਾ ਚੈਲੰਜ ਆ। ਇਹਦੇ ਵਾਸਤੇ ਆਪਾਂ ਸਾਰੇ ਜਣੇ ਤਕੜੇ ਹੋ ਕੇ ਹੰਭਲਾ ਮਾਰੀਏ। ਤੇ ਬਾਕੀ ਦੂਸਰਾ ਕਿ ਜੋ ਗੁਰੂ ਸਾਹਿਬ ਨੇ ਖਾਲਸੇ ਦੇ ਜਨਮ ਦਿਹਾੜੇ ਤੇ, ਖਾਲਸਾ ਕਿਸੇ ਨਾਲ ਵੈਰ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਜੋ ਅੱਜ ਕੱਲ੍ਹ ਜੋ ਹਾਲਾਤ ਬਣੇ ਪਏ ਆ, ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਬਹੁਤ ਵੱਡੀ ਈਰਖਾ ਨਫ਼ਰਤ ਪਾਲੀ ਬੈਠੇ ਹਾਂ। ਮੇਰਾ ਖਿਆਲ ਆ ਕਿ ਜੇ ਅਸੀਂ ਅੱਜ ਇਹ ਪਵਿੱਤਰ ਦਿਹਾੜੇ ਤੇ ਪ੍ਰਣ ਕਰੀਏ ਕਿ ਅਸੀਂ ਕਿਸੇ ਨਾਲ ਵੀ ਅੱਜ ਤੋਂ ਬਾਅਦ 'ਚ ਈਰਖਾ ਨਫ਼ਰਤ ਨਹੀਂ ਰੱਖਾਂਗੇ, ਸਾਰਿਆਂ ਨੂੰ ਆਪਣੇ ਭਰਾ ਸਮਝਾਂਗੇ, ਭਾਈ ਸਮਝਾਂਗੇ, ਸਾਰੇ ਰਲ ਮਿਲ ਕੇ ਚੱਲਾਂਗੇ। ਕਿਉਂਕਿ ਇਹ ਜਿਹੜੀ ਸਰਕਾਰਾਂ ਸਾਨੂੰ ਆਪਸ ਵਿੱਚ ਵੰਡ ਕੇ, ਭਰਾ ਮਾਰੂ ਜੰਗ ਕਰਵਾ ਕੇ ਸਾਨੂੰ ਆਪਸ ਵਿੱਚ ਉਲਝਾਉਣਾ ਚਾਹੁੰਦੀਆਂ, ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਬਾਕੀ ਪੰਜਾਬ 'ਚ ਜੋ ਕੁਝ ਵਾਪਰ ਰਿਹਾ, ਪੰਜਾਬ 'ਚ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ, ਇੱਥੇ ਦੂਸਰਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਜੇ ਉਹ ਅਫਸਰਸ਼ਾਹੀ ਚ ਲਾ ਲਓ ਜਾਂ ਹੋਰ ਪੰਜਾਬ ਦੀਆਂ ਨੌਕਰੀਆਂ 'ਚ ਵੇਖ ਲਓ, ਜਿੱਥੇ ਕੋਈ 100 ਨੌਕਰੀ ਨਿਕਲਦੀ ਹੈ ਤਾਂ ਉੱਥੇ 90 ਨੌਕਰੀਆਂ ਬਾਹਰ ਦੇ ਸੂਬਿਆਂ ਨੂੰ ਦਿੱਤੀਆਂ ਜਾਂਦੀਆਂ। ਇਹ ਵੀ ਜੋ ਕਿ ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ। ਇਹ ਸਾਰਾ ਆਪਾਂ ਜੇ ਆਉਣ ਵਾਲੇ ਸਮੇਂ 'ਚ ਤੁਸੀਂ ਸਾਥ ਦਿੰਦੇ ਜੋ ਤੇ ਆਪਾਂ ਇਸ ਲੜਾਈ ਲੜਾਂਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਕੋਈ ਅਸੀਂ ਦੇਸ਼ ਤੋਂ ਬਾਹਰ ਦੀ ਕੋਈ ਮੰਗ ਨਹੀਂ ਕਰ ਰਹੇ। ਅਸੀਂ ਇਹ ਕਰ ਰਹੇ ਹਾਂ ਕਿ ਹਿਮਾਚਲ 'ਚ ਉਹ ਕਾਨੂੰਨ ਲਾਗੂ ਆ, ਉੱਤਰਾਖੰਡ 'ਚ ਲਾਗੂ ਆ, ਰਾਜਸਥਾਨ 'ਚ ਲਾਗੂ ਆ, ਗੁਜਰਾਤ 'ਚ ਲਾਗੂ ਆ, ਇਹ ਸਾਡੀ ਸਟੇਟ 'ਚ ਵੀ ਲਾਗੂ ਹੋਣਾ ਕਿ ਪੰਜਾਬ 'ਚ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਕੋਲ ਹੋਣੀ ਚਾਹੀਦੀ ਆ, ਪੰਜਾਬ ਦਾ ਕਾਰੋਬਾਰ ਪੰਜਾਬ ਦੇ ਪੰਜਾਬੀਆਂ ਕੋਲ ਹੋਣਾ ਚਾਹੀਦਾ। ਇਹਦੇ ਵਾਸਤੇ ਵੀ ਆਪਾਂ ਨੂੰ ਹੰਭਲਾ ਮਾਰਨਾ ਚਾਹੀਦਾ। ਬਾਕੀ ਜੋ ਸਾਡੀ ਕਿਸਾਨੀ ਬੜੀਆਂ ਮੁਸੀਬਤਾਂ 'ਚ ਲੰਘ ਰਹੀ ਆ, ਕਿਸਾਨਾਂ ਦੇ ਸਿਰ ਤੇ ਬਹੁਤ ਵੱਡਾ ਕਰਜ਼ਾ ਚੜ੍ਹ ਰਿਹਾ, ਸਾਨੂੰ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ। ਸਾਡੇ ਜਿਹੜੇ ਵਪਾਰ ਦੇ ਜਿਹੜਾ ਸਾਡਾ ਪਾਕਿਸਤਾਨ ਨਾਲ ਵਪਾਰ ਆ, ਉਹ ਵਾਇਆ ਇੱਥੋਂ ਬੰਬੇ ਜਾਂ ਗੁਜਰਾਤ ਤੋਂ ਹੋ ਕੇ ਵਾਇਆ ਦੁਬਈ ਪਾਕਿਸਤਾਨ ਨਾਲ ਹੁੰਦਾ। ਪਰ ਇਹ ਚੀਜ਼ ਹੈ ਕਿ ਸਾਨੂੰ ਸਾਡੇ ਬਾਰਡਰ ਜਿਹੜੇ ਖੋਲ੍ਹਣ ਦੀ ਜਿਹੜੇ ਤਾਂ ਬੰਦ ਕੀਤੇ ਆ ਕਿ ਪੰਜਾਬੀਆਂ ਨੂੰ ਹਰ ਤਰੀਕੇ ਨਾਲ ਮਾਰਿਆ ਜਾਵੇ, ਇਹਨਾਂ ਦੇ ਕਿਸਾਨਾਂ ਨੂੰ ਮਾਰਿਆ ਜਾਵੇ, ਇਹਨਾਂ ਦੇ ਵਪਾਰੀਆਂ ਨੂੰ ਮਾਰਿਆ ਜਾਵੇ, ਇਹਨਾਂ ਦੇ ਮਜ਼ਦੂਰਾਂ ਨੂੰ ਮਾਰਿਆ ਜਾਵੇ। ਇਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਬਾਕੀ ਜੋ ਦੇਖੋ, ਇਹ ਸਰਕਾਰਾਂ ਨੇ ਵਾਅਦੇ ਕਰਕੇ ਆਈਆਂ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੇ ਇਨਸਾਫ ਦੇਵਾਂਗੇ, 24 ਘੰਟਿਆਂ 'ਚ ਦੇਵਾਂਗੇ। ਪਰ ਆਹ ਦੇਖੋ ਕਿ ਆਹ 3.5 ਸਾਲ ਹੋਣ ਦਾ ਸਮਾਂ ਆ ਚੱਲਿਆ ਤੇ ਅਜੇ ਤੱਕ ਦਿਨ ਬ ਦਿਨ ਬੇਅਦਬੀਆਂ ਕਰਵਾਈਆਂ ਜਾ ਰਹੀਆਂ, ਉਹਨੂੰ ਰੋਕਿਆ ਨਹੀਂ ਜਾ ਰਿਹਾ ਹੈ। ਦੂਸਰਾ ਜੋ ਵਾਤਾਵਰਣ ਆ, ਉਹ ਵੀ ਪਲੀਤ ਕੀਤਾ ਜਾ ਰਿਹਾ। ਹੁਣ ਜਿਹੜੀ ਅੱਗੇ ਕੋਈ ਇਹ ਵਾਤਾਵਰਣ ਨੂੰ ਖਰਾਬ ਕਰਦਾ ਸੀ, ਕੋਈ ਗਲਤ ਪਾਣੀ ਧਰਤੀ 'ਚ ਪਾਉਂਦਾ ਸੀ ਜਾਂ ਫੈਕਟਰੀ ਤੋਂ ਬਾਹਰ ਛੱਡਦਾ ਸੀ, ਉਹਨੂੰ ਸਜ਼ਾ ਦਾ ਕੋਈ ਪ੍ਰਾਵਧਾਨ ਸੀ। ਹੁਣ ਉਹ ਵੀ ਖਤਮ ਕੀਤਾ ਜਾ ਰਿਹਾ ਕਿ ਜੋ ਮਰਜ਼ੀ ਪੰਜਾਬ ਦੀ ਧਰਤੀ ਤੇ ਤੁਸੀਂ ਜੋ ਮਰਜ਼ੀ ਜ਼ਹਿਰ ਘੋਲੀ ਜਾਓ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੋ ਸਕਦਾ। ਤੁਸੀਂ ਪੰਜਾਬ ਦੀ ਧਰਤੀ ਨੂੰ ਜ਼ਹਿਰਾਂ ਨਾਲ ਭਰ ਦਿਓ, ਤੁਹਾਨੂੰ ਕੋਈ ਕੋਈ ਕੁਛ ਨਹੀਂ ਕਹਿਣ ਵਾਲਾ। ਇਸ ਕਰਕੇ ਜਾਣਬੁੱਝ ਕੇ ਕੀਤਾ ਜਾ ਰਿਹਾ। ਫਿਰ ਦੇਖੋ ਕਿ ਇਹ ਦਿੱਲੀ ਦੇ ਮਾਡਲ ਦੀ ਬੜੀ ਦੁਹਾਈ ਪਾਉਂਦੇ ਸੀ, ਹੁਣ ਦਿੱਲੀ ਚੋਂ ਫੇਲ ਹੋ ਗਏ ਆ ਤੇ ਹੁਣ ਜਿਹੜੇ ਦਿੱਲੀ ਦੇ ਨਕਾਰੇ ਹੋਏ ਲੋਕ ਆ, ਜਿਹੜੇ ਕਰਪਸ਼ਨ ਚ ਅੰਦਰ ਰਹਿ ਕੇ ਆਏ ਆ, ਉਹ ਇੱਥੇ ਪੰਜਾਬ 'ਚ ਲਿਆ ਕੇ ਉਹਨਾਂ ਨੂੰ ਸੁੱਖ ਸਹੂਲਤਾਂ, ਉਹਨਾਂ ਕੋਲ ਨੀਂਹ ਪੱਥਰ ਰਖਾਏ ਜਾ ਰਹੇ ਆ। ਕਿੱਡੀ ਸ਼ਰਮ ਵਾਲੀ ਗੱਲ ਆ ਕਿ ਇਹੋ ਜਿਹੇ ਇਹ ਮਾਡਲ ਆ ਦਿੱਲੀ ਦਾ। ਇਹ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਅਸੀਂ ਆਹ ਚੀਜ਼ ਦੇਵਾਂਗੇ, ਆਹ ਚੀਜ਼ ਕਰਾਂਗੇ, ਕੋਈ ਚੀਜ਼ ਵੀ ਸਭ ਕੁਝ ਉਲਟਾ, ਕਿ ਇੱਕ ਇੱਕ ਵੀ ਵਾਅਦਾ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ, ਖਾਲੀ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ ਸਿਵਾਏ। ਸਾਡੇ ਬੰਦੀ ਸਿੰਘਾਂ ਦੀ ਜੋ ਰਿਹਾਈ ਦਵਿੰਦਰ ਸਿੰਘ ਭੁੱਲਰ ਦੀ, ਦਵਿੰਦਰਪਾਲ ਭੁੱਲਰ ਦੀ ਸੀ, ਉਹ ਵੀ ਇਹਨਾਂ ਨੇ ਉਹ ਆਪਣੀ ਸਰਕਾਰ ਹੁੰਦਿਆਂ ਕਦੀ ਉਹਦੇ ਪਾਲੇ 'ਚ ਉਹਦਾ ਹੱਕ ਬਣਦਾ, ਕਦੀ ਉਹਦਾ ਕਰਕੇ ਉਹਨੂੰ ਵੀ ਨਹੀਂ ਛੱਡਿਆ। ਇਹ ਸਾਰੀਆਂ ਚੀਜ਼ਾਂ ਸਾਨੂੰ ਇਨਸਾਫ ਤਾਂ ਹੀ ਮਿਲਣਾ ਜਦੋਂ ਅਸੀਂ ਸਾਰੇ ਜਣੇ ਆਪ ਉੱਠ ਖੜਾਂਗੇ, ਆਪ ਇਸ ਧਰਤੀ ਦੇ ਵਾਰਸ ਬਣਾਂਗੇ, ਇਹਦੀ ਆਪ ਵਾਗਡੋਰ ਸੰਭਾਲਾਂਗੇ। ਇਸ ਕਰਕੇ ਤੁਹਾਡੇ ਚਰਨਾਂ 'ਚ ਇਹੋ ਬੇਨਤੀ ਆ ਕਿ ਤੁਸੀਂ ਤਕੜੇ ਹੋ ਕੇ ਸਾਰੇ ਜਣੇ ਰਲ ਮਿਲ ਕੇ ਇਹ ਈਰਖਾ ਨਫ਼ਰਤ ਛੱਡ ਕੇ ਆਪਾਂ ਇਹ ਜਿਹੜਾ ਸਾਥ ਇਕੱਠੇ ਹੋਈਏ, ਜਥੇਬੰਦ ਹੋਈਏ, ਤਾਂ ਹੀ ਇਸ ਜ਼ੁਲਮ ਨੂੰ ਠੱਲ ਪਾ ਸਕਦੇ ਹਾਂ, ਤਾਂ ਹੀ ਜੋ ਸਾਡੇ ਨਾਲ ਹੋ ਰਹੀਆਂ ਬੇਇਨਸਾਫੀਆਂ ਉਹਨੂੰ ਰੋਕਿਆ ਜਾ ਸਕਦਾ। ਨਹੀਂ ਤੇ ਸਾਡੇ ਅੱਜ ਵੀ ਦੇਖੋ ਕਿ ਨੌਜਵਾਨਾਂ ਨਾਲ ਜੇ ਕੋਈ ਸਹੀ ਰਸਤੇ ਤੇ ਚੱਲਦਾ ਤੇ ਉਹਨੂੰ ਕਿੱਦਾਂ ਉਲਝਾਇਆ ਜਾਂਦਾ, ਉਹ ਤੇ ਝੂਠੇ ਪਰਚੇ ਕੀਤੇ ਜਾਂਦੇ ਆ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾਂਦਾ। ਤੇ ਜਿਹੜੇ ਸ਼ਰੇਆਮ ਨਸ਼ਾ ਵੇਚਦੇ ਆ, ਜੇ ਲੋਕ ਉਹਨੂੰ ਫੜਾਉਂਦੇ ਵੀ ਆ ਤੇ ਲੋਕ ਅਜੇ ਘਰ ਬਾਅਦ ਚ ਪਹੁੰਚਦੇ ਆ ਤੇ ਉਹਨਾਂ ਨੂੰ ਪਹਿਲਾਂ ਛੱਡ ਦਿੱਤਾ ਜਾਂਦਾ। ਇਹ ਪੰਜਾਬ ਨੂੰ ਇੱਕ ਬਰਬਾਦ ਕਰਨ ਨੂੰ, ਇਹ ਸਾਡੀ ਨਸਲ ਨੂੰ, ਸਾਡੀ ਫਸਲ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਤੁਸੀਂ ਸਾਰੇ ਜਾਣੇ ਤਕੜੇ ਹੋ, ਤੁਸੀਂ ਸਮਝੋ ਇਹਨਾਂ ਦੀਆਂ ਚਾਲਾਂ ਨੂੰ। ਬਾਕੀ ਜਿਹੜੇ ਦੂਜੇ ਆਪਣੇ ਆਪ ਨੂੰ ਵਾਰਸ ਹੋਣ ਦਾ ਹੁਣ ਦਾਅਵਾ ਕਰ ਰਹੇ ਆ, ਉਹਨਾਂ ਨੂੰ ਆਪਾਂ ਬੜਾ ਸਮਾਂ ਵਾਰਸ ਬਣਾ ਕੇ ਉਹਨਾਂ ਨੂੰ ਆਪਾਂ ਸਮਾਂ ਦੇ ਕੇ ਵੇਖ ਲਿਆ। ਉਹਨਾਂ ਵੀ ਸਾਡੇ ਜੜ੍ਹਾਂ 'ਚ ਤੇਲ ਦਿੱਤਾ, ਉਹਨਾਂ ਨੇ ਸਾਡੀਆਂ ਸੰਸਥਾਵਾਂ ਦਾ ਘਾਣ ਕੀਤਾ, ਉਹਨਾਂ ਸਾਡੀਆਂ ਸੰਸਥਾਵਾਂ ਨੂੰ ਜੋ ਮਾਣ ਸਤਿਕਾਰ ਸੀ, ਉਹਦੀ ਮਰਿਆਦਾ ਸੀ, ਉਹਨੂੰ ਬੜੀ ਵੱਡੀ ਢਾਹ ਲਾਈ ਆ। ਇਸ ਕਰਕੇ ਉਹਨਾਂ ਤੋਂ ਵੀ ਆਪਾਂ ਸਾਰੀਆਂ ਧਿਰਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਤੇ ਨੌਜਵਾਨਾਂ ਨੂੰ ਇਹੋ ਆ ਕਿ ਤੁਸੀਂ ਚੰਗੇ ਪਾਸੇ ਲੱਗੋ, ਨਸ਼ਿਆਂ ਦਾ ਤਿਆਗ ਕਰੋ, ਚੰਗੀ ਪੜ੍ਹਾਈ ਕਰੋ, ਆਪਣੀ ਜਿਹੜੀ ਤਾਕਤ ਹੈ ਉਹਨੂੰ ਚੰਗੇ ਪਾਸੇ ਲਾਓ, ਆਪਣੇ ਮਾਂ ਪਿਓ ਨੂੰ ਸੁੱਖ ਦਿਓ, ਆਪਣੇ ਸਮਾਜ 'ਚ ਕੋਈ ਚੰਗਾ ਕਰਮ ਕਰਕੇ ਉਹਨਾਂ ਦਾ ਵੀ ਨਾਂ ਜਿਹੜਾ ਆਪਾਂ ਨਸ਼ੇ ਕਰ ਕਰਕੇ ਬਦਨਾਮ ਕੀਤਾ ਹੋਇਆ ਆ, ਆਪਣੀ ਕੌਮ ਨੂੰ ਵੀ ਬਦਨਾਮ ਕਰਦੇ ਹਾਂ, ਆਪਣੇ ਖਾਨਦਾਨ ਨੂੰ ਵੀ ਬਰਬਾਦ ਕਰਦੇ ਹਾਂ, ਉਹ ਤੋਂ ਵੀ ਆਪਾਂ ਬਾਹਰ ਨਿਕਲੀਏ। ਇਸ ਕਰਕੇ ਨਸ਼ਾ ਜਿਹੜਾ ਇੱਕ ਮਾਨਸਿਕ ਰੋਗ ਆ, ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ, ਤੁਸੀਂ ਵੀ ਤਕੜੇ ਹੋ, ਗੁਰੂ ਸਾਹਿਬ ਦਾ ਓਟ ਆਸਰਾ ਲਓ। ਅਗਰ ਗੁਰੂ ਸਾਹਿਬ ਦਾ ਪੱਲਾ ਫੜ ਲਿਆ ਤੇ ਮੇਰਾ ਖਿਆਲ ਹੈ ਕਿ ਸਾਰੇ ਨਸ਼ੇ ਜਿਹੜੇ ਆ ਦੁਨਿਆਵੀ ਨਸ਼ੇ, ਇਹਨਾਂ ਦੀ ਕੋਈ ਲੋੜ ਨਹੀਂ ਰਹਿੰਦੀ। ਫਿਰ ਉਹ ਹਮੇਸ਼ਾ ਤੁਹਾਡੇ ਅੰਗ ਸੰਗ ਆ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦਾ, ਫਿਰ ਕਿਸੇ ਨਸ਼ੇ ਦੀ ਲੋੜ ਨਹੀਂ। ਇਸ ਕਰਕੇ ਇਹ ਜਿੰਨੀਆਂ ਵੀ ਸੰਗਤਾਂ, ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਆਏ ਜੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਬਾਕੀ ਇਹ ਚੀਜ਼ ਹੈ ਕਿ ਇੱਥੇ ਕੋਈ ਪ੍ਰਬੰਧਾਂ 'ਚ ਵੀ ਬੇਅੰਤ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਉਹਦੇ ਵਾਸਤੇ ਵੀ ਅਸੀਂ ਮਾਫੀ ਮੰਗਦੇ ਤੁਹਾਡੇ ਕੋਲੋਂ, ਕਿਉਂਕਿ ਆਪਾਂ ਅਜੇ ਇਸ ਨਵੇਂ ਆ ਇਸ ਮਾਮਲੇ 'ਚ। ਕਈ ਚੀਜ਼ਾਂ, ਕਈ ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ, ਕੋਈ ਪਾਣੀ ਦੀ ਘਾਟ ਰਹਿ ਗਈ ਹੋਵੇ, ਕੋਈ ਕਿਸੇ ਚੀਜ਼ ਦੀ ਘਾਟ ਰਹਿ ਗਈ ਹੋਵੇ, ਕੋਈ ਗਰਮੀ ਦਾ ਮੌਸਮ ਸੀ, ਕਈ ਤਰੀਕਿਆਂ ਦੀਆਂ ਮੁਸ਼ਕਲਾਂ ਆਈਆਂ ਹੋਣਗੀਆਂ, ਤੁਹਾਨੂੰ ਆਉਂਦਿਆਂ ਕਈ ਮੁਸ਼ਕਲਾਂ ਆਈਆਂ, ਉਹਦੇ ਲਈ ਵੀ ਤੁਹਾਡੇ ਕੋਲੋਂ ਮਾਫੀ ਮੰਗਦੇ ਕਿ ਤੁਸੀਂ ਬਹੁਤ ਬਹਾਦਰ ਹੋ ਕਿ ਤੁਸੀਂ ਇੰਨੀਆਂ ਮੁਸੀਬਤਾਂ ਦਾ ਟਾਕਰਾ ਕਰਦੇ ਹੋਏ ਵੀ ਇੱਥੇ ਪਹੁੰਚ ਕੇ ਬਹੁਤ ਵੱਡੀ ਤਾਦਾਦ ਸਾਡਾ ਹੌਸਲਾ ਵਧਾਇਆ, ਸਾਡਾ ਸਹਿਯੋਗ ਦਿੱਤਾ। ਅਸੀਂ ਤੁਹਾਡਾ ਇੱਕ ਇੱਕ ਚੱਲਿਆ ਕਦਮ ਅਸੀਂ ਸਿਰ ਮੱਥੇ ਮੰਨਦੇ ਹਾਂ, ਹਮੇਸ਼ਾ ਤੁਹਾਡੇ ਕਰਜ਼ਦਾਰ ਰਵਾਂਗੇ। ਤੇ ਅੱਗੇ ਤੋਂ ਵੀ ਤੁਹਾਡੇ ਚਰਨਾਂ 'ਚ ਅਪੀਲ ਹੈ ਕਿ ਆਪਾਂ ਸਾਰੇ ਜਣੇ ਇਕੱਠੇ ਹੋਈਏ। ਇਹ ਜਿਹੜਾ ਇਹੋ ਜਿਹਾ ਸਮਾਜ ਆ, ਜਿਹੜਾ ਸਾਡੀਆਂ ਨਸਲਾਂ ਨੂੰ, ਸਾਡੀਆਂ ਫਸਲਾਂ ਨੂੰ ਬਰਬਾਦ ਕਰਨ ਦੇ ਤੁਲਿਆ ਆ, ਉਹਨੂੰ ਆਪਾਂ ਬਦਲੀਏ। ਆਪਾਂ ਰਲ ਮਿਲ ਕੇ ਇਹਨੂੰ, ਆਪਣੀ ਕੌਮ ਨੂੰ, ਆਪਣੇ ਖਾਲਸਾ ਪੰਥ ਨੂੰ, ਆਪਣੇ ਪੰਜਾਬ ਨੂੰ ਇਹ ਚੋਂ ਕੱਢੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ, ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਮਾਫੀ ਆ। ਜਿੰਨੇ ਵੀ ਪ੍ਰਬੰਧਕ ਜਾਂਦੇ ਆ, ਜਿੰਨੇ ਵੀ ਇੱਥੇ ਸਿਰਦ ਲੀਡਰ ਆਏ ਆ, ਬੜੇ ਦੂਰੋਂ ਦੂਰੋਂ ਚੱਲ ਕੇ, ਬੜੀ ਉਹਨਾਂ ਨੇ ਵਿਚਾਰਿਆਂ ਨੇ ਬੜੀ ਮਿਹਨਤ ਕੀਤੀ 10, 15, 20 ਦਿਨ ਤੋਂ, ਜਦੋਂ ਤੋਂ ਆਪਾਂ ਇਹ ਰੈਲੀ ਦਾ ਆਗਾਜ਼ ਕੀਤਾ। ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਤੇਰਾ ਹੱਥ ਰੱਖਿਓ, ਸਾਰਿਆਂ ਨੂੰ ਸੁੱਖ ਸ਼ਾਂਤੀ ਨਾਲ ਆਪੋ ਆਪਣੇ ਘਰਾਂ 'ਚ ਪਹੁੰਚ ਜਾਣ, ਕਿਸੇ ਤੇ ਕੋਈ ਇੱਦਾਂ ਦੇ ਕੋਈ ਰਸਤੇ 'ਚ ਵੀ ਕੋਈ ਮੁਸੀਬਤ ਨਾ ਆਵੇ, ਸਦਾ ਅੰਗ ਸੰਗ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।